Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਸਵਰਨ। ਅੱਜ ਅਸੀਂ ਤੁਹਾਨੂੰ ਪਿੰਡ ਜਾਗੋਵਾਲ ਦੇ ਜੋ ਆਮ ਪਾਰਟੀ ਦੇ ਬੜੇ ਨਿਰਧੜਕ ਜਰਨੈਲ ਨੇ ਆਮ ਪਾਰਟੀ ਦੇ, ਗੋਪਾਲ ਮਸੀਹ ਜੀ, ਇਹ ਉਹ ਆਪਣੀ ਅੱਜ ਹੱਡ ਬੀਤੀ ਦੱਸ ਰਹੇ ਨੇ ਕਿ ਕੱਲ੍ਹ ਅਸੀਂ ਪੂਰਾ ਪਰਿਵਾਰ ਘਰ ਦੇ ਵਿੱਚ ਨਹੀਂ ਸੀ ਅਤੇ ਜਦੋਂ ਅਸੀਂ ਘਰ ਵਿੱਚ ਆਣ ਕੁਝ ਦੇਖਿਆ ਤਾਂ ਉਹਨਾਂ ਦੇ ਘਰ ਦੇ ਵਿੱਚ ਕੁਝ ਚੀਜ਼ਾਂ ਗਾਇਬ ਸਨ ਅਤੇ ਬਾਕੀ ਜਿਹੜੀਆਂ ਗੱਲਾਂ ਨੇ ਇਹਨਾਂ ਕੋਲ ਪੁੱਛਦੇ ਹਾਂ, ਉਹ ਆਪਾਂ ਇਹਨਾਂ ਨਾਲ ਗੱਲ ਕਰਦੇ ਹਨ। ਹਾਂਜੀ ਮਿਸਟਰ ਗੋਪਾਲ ਮਸੀਹ ਜੀ, ਜਦੋਂ ਇਹ ਤੁਹਾਡੇ ਘਰ ਦੇ ਵਿੱਚ ਚੋਰੀ ਹੋਈ, ਤੁਸੀਂ ਲੋਕ ਘਰ ਨੂੰ ਕਰਕੇ ਗਏ ਜਾਂ ਖੁੱਲ੍ਹਾ ਪਿਆ ਸੀ?
ਅੰਦਰ ਦਾ ਦਰਵਾਜ਼ਾ ਉਸ ਵੇਲੇ ਤਾਲਾ ਨਹੀਂ ਸੀ ਸਾਡੇ ਕੋਲ, ਮਿਲਿਆ ਨਹੀਂ ਸੀ। ਬਾਹਰ ਦੇ ਗੇਟ ਨੂੰ ਲਾਇਆ ਸੀ ਚਾਬੀ। ਕਈ ਵਾਰੀ ਅਸੀਂ ਬਾਹਰ ਹੀ ਦਰਵਾਜ਼ੇ ਨਾਲ ਰੱਖ ਜਾਂਦੇ ਸੀ ਅਤੇ ਕੁਝ ਲੋਕ ਜਿਹੜੇ ਸ਼ਰਾਰਤੀ ਉਹ ਘਰ ਦੇ ਗੇਟ ਦੇ ਦੁਆਲੇ ਘੁੰਮਦੇ ਰਹਿੰਦੇ ਹੁੰਦੇ ਸੀ, ਵੇਖਦੇ ਰਹਿੰਦੇ ਸੀ ਕਿੱਧਰ ਗਏ ਜੇ, ਕਿੱਧਰ ਇਸ ਵੇਲੇ ਗਏ ਜੇ। ਮੈਂ ਸਾਰੀ ਸਾਰਾ ਸਾਰਾ ਦਿਨ ਸਾਡਾ ਬਾਹਰ ਵੀ ਲੰਘ ਜਾਂਦਾ ਸੀ। ਉਸ ਵੇਲੇ ਸਾਡੇ ਸਵੇਰੇ ਸਵੇਰੇ ਕੋਈ ਮੌਜੂਦ ਨਹੀਂ ਸੀ। ਮੈਂ ਜਦੋਂ ਚੀਜ਼ ਵੇਖੀ, ਮੈਂ ਜਾਣਾ ਸੀ ਕਿਸੇ ਪ੍ਰੋਗਰਾਮ ਦੇ ਵਿੱਚ ਭੈਣੀ ਮੀਆਂ ਖਾਂ ਦੇ ਵਿੱਚ, ਮੈਂ ਘੜੀ ਉਸ ਨੂੰ ਲੱਭਣ ਲੱਗਾ, ਕਾਫੀ ਕੀਮਤੀ ਜੇ ਉਹ ਦਸ ਗਿਆਰਾਂ ਹਜ਼ਾਰ ਦੀ। ਮੈਂ ਜਦੋਂ ਫੋਲੀ, ਸਾਰੀ ਸਾਡੀ ਮਿਸਿਜ ਨੇ ਵੀ ਫੋਲੀ, ਉਹ ਨਹੀਂ ਉੱਥੇ ਗਾਇਬ ਸੀ ਮਿਲੀ। ਹੋਰ ਚੀਜ਼ਾਂ ਦੇ ਬਾਰੇ, ਕੱਪੜੇ ਦੇ ਬਾਰੇ ਅਸੀਂ ਕਦੀ ਹਿਸਾਬ ਕਿਤਾਬ ਨਹੀਂ ਰੱਖਿਆ ਬਈ ਕਿੰਨਾ ਰੱਖੇ ਰੱਖਿਆ ਜੇ, ਉਹ ਵੀ ਕਿ ਇਸ ਗੱਲ ਦੇ ਇਸ ਇਸ ਬਾਰੇ ਨਹੀਂ ਪਤਾ ਗਿਆ ਕਿ ਜਾਂ ਨਾ ਕਿੰਨਾ ਗਿਆ ਕਿ ਕਿੰਨਾ ਨਹੀਂ ਗਿਆ।
ਅੱਛਾ, ਇਹ ਮੈਨੂੰ ਦੱਸੋ, ਕੋਈ ਪੈਸਾ ਜਾਂ ਕੋਈ ਹੋਰ ਚੀਜ਼ ਗੁੰਮ ਹੋਈ ਜਾਂ ਤੁਹਾਡੀ ਇਕੱਲੀ ਘੜੀ ਗੁੰਮ ਹੋਈ ਆ?
ਜੋ ਸੋਨਾ ਤਾਂ ਸਾਡਾ ਝੂਠ ਬੋਲਣ ਵਾਲੀ ਗੱਲ ਹੀ ਨਹੀਂ, ਸੋਨਾ ਸਾਡਾ ਪਹਿਲੇ ਕਿਸੇ ਕੋਲ ਜਮ੍ਹਾਂ ਜੇ ਅਤੇ ਪੈਸੇ ਸਾਡੇ ਕੁਛ ਸੀਗੇ, ਉਹ ਕਿਤੇ ਅਲੱਗ ਥਾਂ ਰੱਖੇ ਸੀ। ਜਿਸ ਕੰਮ ਵਾਸਤੇ ਆਏ ਸੀ ਉਹ ਉੱਥੇ ਉਹਨਾਂ ਦੇ ਹੱਥ ਉੱਥੇ ਨਹੀਂ ਵੱਜਾ।
ਮਤਲਬ ਤੁਹਾਡੀ ਘੜੀ ਇਕੱਲੀ ਗੁੰਮ ਹੋਈ ਆ, ਬਾਕੀ ਹਜੇ ਤੁਹਾਨੂੰ ਪੂਰੀ ਜਾਣਕਾਰੀ ਵੀ ਨਹੀਂ ਆ ਕਿ ਕਿਹੜੀ ਹੋਰ ਚੀਜ਼ਾਂ ਗੁੰਮ ਹੋਈਆਂ। ਅਤੇ ਇਹ ਸਨ। ਅੱਛਾ, ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜੀ ਤੁਹਾਡੀ ਇਹ ਚੀਜ਼ਾਂ ਘਰ 'ਚ ਗੁੰਮ ਹੋਈਆਂ ਵਾ ਅਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕਿ ਉਹ ਤੁਹਾਡੇ ਨਾਲ ਕੋਈ ਉਹਦੇ ਬਾਰੇ ਤੁਸੀਂ ਕੋਈ ਪਰਚਾ ਕਰਵਾਇਆ ਜਾਂ ਇਤਲਾਹ ਦਿੱਤੀ, ਜਾਂ ਮਤਲਬ ਕਿ ਹਜੇ ਤੁਸੀਂ ਉਹਦੀ ਛਾਣਬੀਣ ਕਰ ਰਹੇ ਹੋ?
ਉਹ ਇਸ ਬਾਰੇ ਜੋ ਜਾਣਕਾਰੀ ਕਰ ਰਹੇ ਹਾਂ ਵੀ ਕੁਝ ਲੋਕ ਜੇ ਸਾਡੇ ਆਲੇ ਦੁਆਲੇ ਇੱਥੇ ਇਸ ਮਸ਼ਵਰਾ ਬਣ ਸਕਦੇ ਜੇ, ਬੜੀ ਵਾਰੀ ਉਹਨਾਂ ਨੂੰ ਮਨ੍ਹਾ ਕੀਤਾ ਸਾਡੇ ਗੇਟ ਲਾਗੇ ਨਾ ਖਲੋਇਆ ਕਰੋ, ਉਹ ਇਸ ਗੱਲ ਨੂੰ ਮੰਨਦੇ ਨਹੀਂ। ਇਸ ਗੱਲ ਨੂੰ ਸਾਨੂੰ ਬਹੁਤ ਪਰੇਸ਼ਾਨ ਕਰਦੇ, ਤੰਗ ਕਰਦੇ। ਬੜੀ ਵਾਰੀ ਖਬਰ ਵੀ ਦਿੱਤੀ, ਇਸ ਵੇਲੇ ਸਾਡੇ ਉਹ ਪਿੰਡ ਦੇ ਚੇਅਰਮੈਨ ਨੂੰ ਵੀ ਖਬਰ ਦਿੱਤੀ। ਉਹਨਾਂ ਨੇ ਕਈ ਵਾਰੀ ਆਖਿਆ ਵੀ ਨਾ ਸ਼ੋਰ ਮਚਾਇਆ ਕਰੋ, ਉਹ ਫਿਰ ਇਸ ਗੱਲ ਨੂੰ ਮੰਨਦੇ ਹੀ ਨਹੀਂ, ਸਮਝਦੇ ਨਹੀਂ, ਇਸ ਗੱਲ ਤੋਂ ਹਟਦੇ ਹੀ ਨਹੀਂ।
ਇਹ ਸਨ ਗੋਪਾਲ ਮਸੀਹ, ਜਿਨ੍ਹਾਂ ਨੇ ਆਪਣੇ ਨਾਲ ਬੀਤੀ ਹੋਈ ਜਿਹੜੀ ਆ ਉਹ ਗੱਲ ਦੱਸੀ ਆ। ਮੈਂ ਖਾਸ ਤੌਰ 'ਤੇ ਇਹਨਾਂ ਦੇ ਮੁਹੱਲੇ ਦੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਇੱਕ ਤਕੀਦ ਕਰਦਾ, ਰਿਕੁਐਸਟ ਕਰਦਾ ਕਿ ਜੇਕਰ ਕਿਸੇ ਨੇ ਮਜ਼ਾਕ ਦੇ ਨਾਲ ਇਹ ਕੰਮ ਕੀਤਾ ਹੈ ਤਾਂ ਪਲੀਜ਼ ਕਿਰਪਾ ਕਰਕੇ ਇਹਨਾਂ ਦਾ ਸਮਾਨ ਜਿਹੜਾ ਲੌਟਾ ਦਿੱਤਾ ਜਾਵੇ, ਅਦਰਵਾਈਜ਼ ਨਹੀਂ ਤਾਂ ਇਹ ਕਾਨੂੰਨੀ ਵੀ ਕਾਰਵਾਈ ਕਰਵਾ ਸਕਦੇ ਨੇ। ਅਤੇ ਉਸ ਤੋਂ ਚੰਗਾ ਕਿ ਇਸ ਗਰੀਬ ਦਾ ਜੋ ਸਮਾਨ ਖੜ੍ਹਿਆ ਹੈ, ਕਿਰਪਾ ਕਰਕੇ ਤੁਸੀਂ ਹਾਂ ਸੀ ਸੈਵਨ ਘੜੀ ਆ, ਕਾਲੇ ਰੰਗ ਦੀ ਆ, ਜੇ ਦਸ ਗਿਆਰਾਂ ਬਾਰਾਂ ਹਜ਼ਾਰ ਦੀ ਆ।
ਸੀ ਸੈਵਨ ਘੜੀ 'ਚ ਨੰਬਰ ਉਹਦਾ, ਕਾਲੇ ਰੰਗ ਦੀ, ਦਸ ਗਿਆਰਾਂ ਹਜ਼ਾਰ।
ਜੇ ਕਿਸੇ ਨੇ ਭੁਲੇਖੇ ਦੇ ਨਾਲ ਜਾਂ ਗਲਤੀ ਦੇ ਨਾਲ ਜਾਂ ਮਖੌਲ ਦੇ ਨਾਲ ਲਈ ਆ, ਪਲੀਜ਼ ਕਿਰਪਾ ਕਰਕੇ ਇਹਨੂੰ ਲੌਟਾ ਦਿਓ। ਕਿਰਪਾ ਕਰਕੇ ਇਹ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ, ਤਾਂ ਜੋ ਇਹ ਕਿਉਂਕਿ ਗਰੀਬ ਬੰਦੇ ਕੋਲ ਵਾਰ ਵਾਰ ਚੀਜ਼ਾਂ ਨਹੀਂ ਲਈ ਜਾਂਦੀਆਂ ਕਿ ਸੋ ਇਸ ਨੂੰ ਜ਼ਰੂਰ ਲੌਟਾ ਦਿਓ, ਬਹੁਤ ਮਿਹਰਬਾਨੀ ਹੋਏਗੀ। ਧੰਨਵਾਦ।